ਬੈਠੇ ਨੇ। ਸ੍ਰੀਨਗਰ 'ਚ ਬੈਠੀ ਮਾਤਾ ਭਾਗ ਭਰੀ, ਆਪ ਨੂੰ ਪਤਾ ਜਿਹਨੇ ਸੂਤ ਕੱਤਿਆ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਲਈ ਜੀ, ਸੂਤ ਕੱਤਿਆ, ਸਿਰਫ ਵੇਟ ਕਰਦੀ ਰਹੀ। ਜਿੱਦਣ ਮਹਾਰਾਜ ਜੀ ਗਏ, ਕੱਪੜਾ ਲਿੱਤਾ, ਬਸਤਰ ਪਹਿਨਾਇਆ, ਪਰ ਬਸਤਰ ਪਹਿਨਾਉਣ ਤੋਂ ਬਾਅਦ ਨਾਲ ਹੀ ਮੱਥਾ ਟੇਕਿਆ ਤੇ ਅਕਾਲ ਚਲਾਣਾ ਕਰ ਗਈ। ਮਾਛੀਵਾੜੇ ਬੀਬੀ ਹਰਦਈ, ਨਾਮ ਹੋਇਆ ਤੂੰ ਸੁਣਿਆ ਹੋਣਾ, ਨਿਹਾਲੇ ਖੱਤਰੀ ਦੀ ਮਾਂ, ਜਿਹੜਾ ਖੱਦਰ ਬੁਣ ਕੇ ਬੈਠੀ ਸੀ ਕਿ ਮਹਾਰਾਜ ਆਉਣ ਤੇ ਕਿਰਪਾ ਕਰਨ, ਤੇ ਉਹਦੀਆਂ ਅੱਖਾਂ ਦੀ ਜੋਤ ਵੀ ਮੱਧਮ ਪੈ ਗਈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਸਾਹਿਬ ਤੋਂ ਬਾਅਦ ਮਾਛੀਵਾੜੇ ਗਏ, ਉਸ ਬੀਬੀ ਦਾ ਖੱਦਰ ਦਾ ਥਾਨ ਪ੍ਰਵਾਨ ਕੀਤਾ, ਉਸੇ ਨੂੰ ਰੰਗਾ ਕੇ ਮਹਾਰਾਜ ਉੱਚ ਦੇ ਪੀਰ ਬਣ ਕੇ ਨਿਕਲੇ ਸਨ। ਉਹ ਨਾਲ ਹੀ ਚਲਾਣਾ ਕਰ ਗਈ। ਇੱਕ ਆਗਰੇ ਵਿੱਚ ਹੈ ਜੀ ਬੀਬੀ ਮਾਈ ਜੱਸੀ, ਮਾਈ ਥਾਨ ਗੁਰਦੁਆਰਾ ਹੈ ਮਹਾਰਾਜ ਜੀ ਦਾ ਆਗਰੇ ਜੀ, ਉੱਥੇ ਵੀ ਉਹਨੇ ਅੰਤਲੇ ਸਮੇਂ, ਮੈਂ ਬੇਨਤੀ ਕਰਾਂਗਾ, ਭਾਈ ਖੇਮੇ ਨੇ ਅੰਤਲੇ ਸਮੇਂ ਗੁਰੂ ਅਰਜਨ ਦੇਵ ਜੀ ਦੇ ਚਰਨਾਂ 'ਚ ਆਖਰੀ ਸਵਾਸ ਲਿਆ। ਹਜ਼ੂਰ ਨੇ ਕਿਹਾ, ਗੁਰਸਿੱਖੋ, ਲੋਕ ਇਹਨੂੰ ਸਮਝ ਨਹੀਂ ਸਕੇ, ਇਹ ਦੋ ਜਹਾਨਾਂ ਦਾ ਬਾਦਸ਼ਾਹ ਹੈ। ਮੈਂ ਤਾਂ ਬੇਨਤੀ ਕੀਤੀ ਜੀ। ਹੁਣ ਦੇਖੋ, ਗੁਰਬਾਣੀ 'ਚ ਇੱਕ ਪੁਰਾਣੀ ਘਟਨਾ ਵੀ ਹੈ, ਇੱਕ ਪਾਸੇ ਸੁੱਖ ਬੜਾ ਹੈ, ਪਰ ਮੇਰੀ ਫਿਰ ਬੇਨਤੀ ਹੈ, ਮੈਂ ਅੱਜ ਵੀ ਘਰ ਬੈਠਾ ਭਾਈ ਸਤਨਾਮ ਸਿੰਘ ਨਾਲ ਸ਼ਾਇਦ ਗੱਲ ਕਰ ਰਿਹਾ ਸਾਂ ਕਿ ਆਪਾਂ ਨਾ ਉਹ ਗੱਲ ਕਦੀ ਈਰਖਾ 'ਚ ਨਾ ਕਰੀਏ ਜਿਹੜੀ ਗੁਰਬਾਣੀ ਅਨੁਸਾਰ ਠੀਕ ਨਹੀਂ। ਮੈਨੂੰ ਬਖਸ਼ ਦਿਆ, ਦੁਸ਼ਹਿਰਾ ਆਉਣਾ ਨਾ ਜੀ, ਸਾਡਾ ਕੀ ਸੰਬੰਧ ਸੀ? ਪਰ ਤੁਸੀਂ ਅਕਸਰ ਦੇਖੋਗੇ ਸਾਡੇ ਬੰਦੇ ਪੋਸਟਾਂ ਪਾਉਂਦੇ ਆ, ਰਾਵਣ ਬਹੁਤ ਵਿਦਵਾਨ ਸੀ, ਰਾਵਣ ਬਹੁਤ ਗਿਆਨੀ ਸੀ। ਇੱਥੋਂ ਤੱਕ ਮਹਾਰਾਜ ਦੀ ਹਜ਼ੂਰੀ 'ਚ ਬੈਠੇ, ਮੈਂ ਕਿਸੇ ਕਮਿਊਨਿਟੀ ਦਾ ਪੱਖ ਨਹੀਂ ਲੈ ਰਿਹਾ, ਮੈਂ ਸਿਰਫ ਇਹ ਦੁਹਾਈ ਦੇ ਰਿਹਾ ਜੋ ਗੁਰੂ ਨੇ ਬਾਣੀ 'ਚ ਲਿਖ ਦਿੱਤਾ ਹੈ, ਉਸ ਤੋਂ ਅੱਗੇ ਮਤ ਨਿਕਲੋ ਕਿ ਗੁਰੂ ਜੀ ਨੂੰ ਪਤਾ ਨਹੀਂ ਸੀ ਉਹ ਵਿਦਵਾਨ ਹੈ। ਸੋਚਣ ਵਾਲੀ ਗੱਲ ਹੈ, ਅਸੀਂ ਥਾਟ ਕੀ ਦੇ ਰਹੇ ਹਾਂ? ਗੁਰਦੇਵ ਕੇ ਬਚਨ ਕਰਦੇ ਨੇ ਇਹ ਰਾਵਣ ਬਾਰੇ, ਮੂਰਖ ਰਾਵਣ ਕਿਆ ਲੈ ਗਿਆ, ਭੂਲਾ ਦੈਂਤ ਨ ਸਮਝੀ। ਮਹਾਰਾਜ ਸ਼ਬਦ ਵਰਤੇ। ਫਿਰ ਮੇਰੀ ਅਰਜ਼ ਹੈ, ਆਪਾਂ ਉਹ ਗੱਲ ਨਾ ਕਰੀਏ ਜਿਹੜੀ ਗੁਰਬਾਣੀ ਦੇ ਦਾਇਰੇ ਤੋਂ ਸਾਨੂੰ ਬਾਹਰ ਲਿਜਾਂਦੀ ਹੋਵੇ। ਹਾਂ, ਇੱਕ ਥਾਂ ਤੇ ਪੋਜ਼ਿਟਿਵ ਆਇਆ, ਕੋਈ ਸ਼ੱਕ ਨਹੀਂ, ਉੱਥੇ ਸਮਰਪਣ ਕਰਕੇ ਪੋਜ਼ਿਟਿਵ ਆਇਆ ਗੁਰੂ ਗ੍ਰੰਥ ਸਾਹਿਬ 'ਚ। 1 ਲੱਖ ਪੂਤ 1.25 ਲੱਖ ਦਾਤੀ, ਤੇ ਰਾਵਣ ਘਰ ਦੀਆ ਨਾ ਬਾਤੀ। ਨੈਗੇਟਿਵ ਹੈ, ਘਰ ਕੁਛ ਨਹੀਂ। ਸਰਬ ਸੋਇਨ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਈ, ਕਹਾਂ ਭਇਓ ਦਰ ਬਾਂਧੇ ਹਾਥੀ, ਖਿਨ ਮੈਂ ਭਈ ਪਰਾਈ। ਇੱਕ ਥਾਂ ਤੇ ਪੋਜ਼ਿਟਿਵ ਆਇਆ ਕਿ ਆਪਣੇ ਇਸ਼ਟ ਨੂੰ ਖੁਸ਼ ਕਰਨ ਲਈ ਉਹਨੇ ਆਪਣੇ ਸਿਰ ਲਾਹ ਕੇ ਭੇਟਾ ਕੀਤੇ ਸਨ।